ਉਹ ਆਪਾਂ ਜਿਵੇਂ ਜ਼ਮੀਨ 'ਚ ਘਾਟਾ ਪੈਂਦਾ, ਆਪਾਂ ਠੇਕੇ ਦੇ ਦਿੰਦੇ ਆ। ਇੱਥੇ ਚੰਡੀਗੜ੍ਹ ਜਿਹੜਾ ਬਿਜਲੀ ਬੋਰਡ ਨਫੇ 'ਚ ਆ, ਇਹ ਨਫੇ 'ਚ ਆ, ਉਹਨੂੰ ਫੇਰ ਵੀ ਤੋੜ ਦਿੱਤਾ ਜਾਂਦਾ। ਉਹ ਤੋੜ ਕਿਉਂ ਦਿੱਤਾ ਜਾਂਦਾ? ਆਪਾਂ ਇਹਨਾਂ ਨੂੰ ਵੋਟਾਂ ਪਾਉਂਦੇ ਆ। ਆਪਾਂ ਭਗਵੰਤ ਮਾਨ ਨੂੰ ਮੁਲਾਜ਼ਮਾਂ ਨੇ ਵੋਟਾਂ ਵੀ ਬਹੁਤ ਪਾਈਆਂ। ਇਹ ਵੋਟਾਂ ਆਪਣੀਆਂ ਵੋਟਾਂ ਨਾਲ ਨਹੀਂ ਬਣਦੇ। ਇਹ ਵੱਡੇ ਵੱਡੇ ਅਡਾਨੀ ਅੰਬਾਨੀਆਂ ਉਹ ਸਮਝੌਤੇ ਕਰਦੇ ਆ ਪਹਿਲਾਂ। ਜਿਵੇਂ ਪਹਿਲਾਂ ਤੁਹਾਡੇ ਇੱਥੇ ਟਰੱਕ ਯੂਨੀਅਨ ਸਮਝੌਤਾ ਕਰਿਆ, ਤੁਹਾਨੂੰ ਪਤਾ ਨਹੀਂ ਕੈਪਟਨ ਨੇ ਉਹ ਫੈਕਟਰੀ ਵਾਲਿਆਂ ਨਾਲ ਟਰੱਕ ਯੂਨੀਅਨ ਸਮਝੌਤਾ ਕਰਿਆ ਵੀ ਟਰੱਕ ਯੂਨੀਅਨ ਤੋੜੋ, ਜੇ ਤੋੜੋਗੇ ਤਾਂ ਅਸੀਂ ਮਰਜ਼ੀ ਨਾਲ ਇਹਨਾਂ ਨੂੰ ਰੇਟ ਦੇ ਮਰਜ਼ੀ ਨਾਲ ਉਹ ਕਰਾਂਗੇ। ਉਹ ਟਰੱਕ ਯੂਨੀਅਨ ਤੋੜਤੀਆਂ ਨਾ। ਹੁਣ ਇਹੀ ਸਮਝੌਤਾ ਇਹਨਾਂ ਨੇ ਕਰਿਆ ਵੀ ਜਿਹੜੇ ਕਰੀਮ ਆ, ਕਰੀਮ ਆ, ਇਹ ਬਿਜਲੀ ਬੋਰਡ ਨਫੇ ਚ, ਤੁਹਾਨੂੰ ਨਫੇ ਚ ਆਮਦਨ ਦੇਣ ਵਾਲੀ, ਜਿਹੜੇ ਵੱਡੇ ਵੱਡੇ ਪੰਜਾਬ ਸਰਕਾਰਾਂ ਚਲਾਉਂਦੀਆਂ, ਸੈਂਟਰ ਸਰਕਾਰ ਚਲਾਉਂਦੀ ਆ, ਇਹ ਸਭ ਤੋਂ ਆਮਦਨ ਵਾਲੀ ਚੀਜ਼ ਬਿਜਲੀ ਬੋਰਡ ਆ। ਤੇ ਉਹ ਵੀ ਬਾਈ ਇਹਨਾਂ ਦੇ ਸਮਝੌਤੇ ਕਰੇ ਵੇ ਆ ਵੀ ਜਦੋਂ ਅਸੀਂ ਜਿੱਤ ਗਏ ਅਸੀਂ ਤੁਹਾਨੂੰ ਦੇਵਾਂਗੇ। ਉਹ ਇਹਨਾਂ ਨਾਲ ਸਮਝੌਤੇ ਉਹ ਲਾਗੂ ਕਰ ਰਹੇ ਨੇ। ਪਹਿਲਾਂ ਆਪਣਾ ਬਿਜਲੀ ਬੋਰਡ ਤੋੜਿਆ ਸੀ ਆਪਾਂ, ਤੁਸੀਂ ਤਕੜੇ ਸੀ ਲੜਾਈ ਦੇ ਵਿੱਚ, ਤਕੜੇ ਲੜਾਈ ਕਰਕੇ ਫਿਰ ਵੀ ਤੁਸੀਂ ਸਮਝੌਤਾ ਕਰ ਗਏ, ਤੁਹਾਨੂੰ ਕੰਪਨੀਆਂ 'ਚ ਵੰਡਿਆ ਗਿਆ, ਪੰਜਾਬ ਸਰਕਾਰ ਦੇ ਅਧੀਨ ਰੱਖਿਆ ਗਿਆ। ਤੇ ਇਹ ਤਾਂ ਉਹਨਾਂ ਦਾ ਸਮਝੌਤਾ ਵੀ ਹੈ ਨਹੀਂ, ਉਹਨਾਂ ਨੂੰ ਕੋਈ ਕੰਪਨੀ ਨਾਲ ਕੋਈ ਸਮਝੌਤਾ ਨਹੀਂ ਮੁਲਾਜ਼ਮਾਂ ਨਾਲ ਕਰਿਆ। ਉਹਨਾਂ ਨੂੰ ਕਿਹੜੀ ਕੌਣ ਪੈਨਸ਼ਨ ਦੇਊ, ਕੌਣ ਤਨਖਾਹ ਦੇਊ, ਉਹਨਾਂ ਨੂੰ ਹਰ ਕੋਈ ਗੱਲਬਾਤ ਨਹੀਂ ਕਰ ਰਹੇ ਉਹਨਾਂ ਨਾਲ। ਇਸ ਕਰਕੇ ਉਹਨਾਂ ਦੇ ਐਸਮਾ ਲੱਗਿਆ ਪਿਆ, ਉਹਨਾਂ ਦੀ ਹਮਾਇਤ 'ਚ ਆਪਾਂ, ਇਸ ਕਰਕੇ ਉਹਨਾਂ ਨਾਲ ਧੱਕਾ ਹੁੰਦਾ। ਆਪਣੇ ਮੁਲਾਜ਼ਮਾਂ ਦੀਆਂ ਡਿਊਟੀਆਂ ਵੀ ਲਾਈਆਂ ਚੰਡੀਗੜ੍ਹ, ਉਹ ਆਪਣੇ ਜਥੇਬੰਦੀਆਂ ਨੇ ਜਵਾਬ ਦਿੱਤਾ ਵੀ ਸਾਡਾ ਪੰਜਾਬ ਦਾ ਮੁਲਾਜ਼ਮ ਉੱਥੇ ਨਹੀਂ ਜਾਊਗਾ। ਇਹ ਜਥੇਬੰਦੀ ਆਪਣੇ ਤੁਹਾਡੇ ਇਕੱਠ ਨਾਲ, ਤੁਹਾਡੇ ਇਕੱਠ ਨਾਲ, ਜੇ ਤੁਹਾਡੀ ਤਾਕਤ ਨਾਲ ਤਾਂ ਰੋਕ ਸਕਦੇ ਹਾਂ ਆਪਾਂ, ਤੇ ਨਹੀਂ ਆਏ ਨਹੀਂ ਪਤਾ ਉਹ ਪੰਜਾਬ ਚੋਂ ਕਿਤੋਂ ਚੱਕ ਕੇ ਮਰਜ਼ੀ ਚੰਡੀਗੜ੍ਹ ਲਾ ਸਕਦੇ ਆ, ਉਹਨਾਂ ਨੂੰ ਕਮਜ਼ੋਰ ਕਰਨ ਦੇ ਮਾਰੇ। ਇਸ ਕਰਕੇ ਆਪਾਂ ਉਹਦੀ ਅੱਜ ਹਮਾਇਤ 'ਚ ਆ, ਹਮਾਇਤ 'ਚ ਕਰਕੇ ਆਪਣੇ ਤੇ ਇਦੂੰ ਬਾਅਦ ਆਪਣੇ ਤੇ ਆਉਣਾ। ਕੋਈ ਸਮਝੌਤਾ ਨਹੀਂ। ਹੁਣ ਕਿੱਥੋਂ ਆਪਾਂ ਨੂੰ ਹੁਣ ਤਾਂ ਗ੍ਰਿਡਾਂ ਦੇ ਓਵਰ ਟਾਈਮ ਮਿਲ ਜਾਂਦਾ, ਉਹ ਵੀ ਲੜ ਲੁੜ ਕੇ ਲੈ ਲੈਂਦੇ ਹਾਂ ਆਪਾਂ। ਆਪਾਂ ਨੂੰ ਤਨਖਾਹਾਂ ਮਿਲ ਜਾਂਦੀਆਂ, 1 ਤਰੀਕ ਨੂੰ ਮਿਲ ਜਾਂਦੀਆਂ। ਤੇ ਆਹ ਜੋ CHB ਵਾਲੇ ਬੈਠੇ ਨਾ, ਇਹਨਾਂ ਨੂੰ ਹਜੇ ਤਨਖਾਹ ਨਹੀਂ ਪਾਈ, ਇਹ ਸਿਰਫ 10,000 ਰੁਪਇਆ ਦਿੰਦੇ ਨੇ। ਹੈ ਧੱਕਾ ਹੀ ਆ ਨਾ। ਇਸ ਕਰਕੇ ਜੇ ਆਪਾਂ ਇਕੱਠੇ ਹੋ ਕੇ ਬੋਲਾਂਗੇ, ਫੇਰ ਹੀ ਹੱਲ ਹੋਊਗਾ। ਮੈਂ ਤਾਂ ਹਜੇ ਆਪਣੇ ਨਵੇਂ ਪੈਨਸ਼ਨ ਵਾਲੇ ਆ, ਜਿਨ੍ਹਾਂ ਨੂੰ ਪੈਨਸ਼ਨਾਂ ਨਹੀਂ ਮਿਲਦੀਆਂ, ਉਹ ਉੱਤੇ ਕੱਟ ਲਾਤਾ। ਉਸ ਕਰਕੇ ਹਜੇ ਉਹ ਬੈਠੇ ਨੇ ਵਿੱਚ, ਆਉਂਦੇ ਨਹੀਂ, ਦਫ਼ਤਰਾਂ ਦੇ ਵਿੱਚ ਬੈਠੇ ਨੇ। ਜੇ ਆਉਣ ਤਾਂ ਉਹਨਾਂ ਨੂੰ ਪਤਾ ਲੱਗੇ, ਆਪਾਂ ਨੂੰ ਤਾਂ ਪੈਨਸ਼ਨ ਮਿਲ ਜਾਣੀ ਆ, ਉਹਨਾਂ ਦੀ ਪੈਨਸ਼ਨ ਵੀ ਬੰਦ ਕਰ ਦੇਣੀ ਆ। ਕਿ 20, 30, 40 40 ਸਾਲ ਲਾ ਕੇ ਇੱਥੇ ਬਿਜਲੀ ਬੋਰਡ ਦੇ ਵਿੱਚ ਆਸ ਹੁੰਦੀ ਆ ਵੀ ਆਪਾਂ 40 ਮਿੰਟ ਕਈ ਵੀ ਨਾ ਆਪਣੇ ਪਿੰਡਾਂ 'ਚ ਦੇਖਿਆ, ਜੇ 30 ਸਾਲ ਸੀਰੀ ਨੇ ਵੀ ਲਾਏ ਹੁੰਦੇ ਨਾ, ਉਹਨੂੰ ਵੀ ਜੱਟ ਕੁਛ ਨਾ ਕੁਛ ਦਿੰਦਾ। ਤੇ ਆਪਾਂ ਬਿਜਲੀ ਬੋਰਡ ਸਾਰੀ ਜਵਾਨੀ ਗਾਲਤੀ, ਸਾਰੀ ਇੱਥੇ ਉਮਰ ਗਾਲਤੀ, ਜੇ ਆਪਾਂ ਨੂੰ ਪੈਨਸ਼ਨ ਨਾ ਮਿਲੀ ਬੁਢੇਪੇ ਤੁਹਾਨੂੰ ਕਿਹਨੇ ਪੁੱਛਣਾ? ਇਸ ਕਰਕੇ ਪੈਨਸ਼ਨਾਂ ਵੀ ਬੰਦ ਕਰਤੀਆਂ ਇਹਨਾਂ ਨੇ। ਇਹ ਨੌਕਰੀਆਂ ਆਪਣਾ ਸਰਕਾਰਾਂ ਧੱਕੇ ਕਰੀ ਜਾਂਦੀਆਂ ਦਿਨੋਂ ਦਿਨ। ਜੇ ਆਪਾਂ ਇਕੱਠੇ ਹੋਈਏ ਨਾ ਵੱਧ, ਜਿਵੇਂ ਪੰਜਾਬ ਸਰਕਾਰ ਪੰਜਾਬ ਨੂੰ ਬਚਾ ਲਿਆ, ਜੇ ਚੰਡੀਗੜ੍ਹ ਨੂੰ।